ਸ਼ੀਤ ਲਹਿਰ ਬਾਰੇ ਇਸ ਮੋਡਿਊਲ ਵਿੱਚ ਤੁਹਾਡਾ ਸਵਾਗਤ ਹੈ। ਮੋਡਿਊਲ ਦੇ ਅੰਤ ਤੱਕ ਤੁਸੀਂ ਇਹ ਕਰਨ ਦੇ ਯੋਗ ਹੋ ਜਾਵੋਗੇ: ਸ਼ੀਤ ਲਹਿਰ ਨੂੰ ਪਰਿਭਾਸ਼ਿਤ ਕਰਨਾ, ਸ਼ੀਤ ਲਹਿਰ ਦੇ ਕਾਰਨਾਂ ਦੀ ਵਿਆਖਿਆ ਕਰਨਾ, ਸ਼ੀਤ ਲਹਿਰ ਦੇ ਮਨੁੱਖਾਂ 'ਤੇ ਪ੍ਰਭਾਵਾਂ ਦੀ ਵਿਆਖਿਆ ਕਰਨਾ, ਸ਼ੀਤ ਲਹਿਰ ਤੋਂ ਬਚਣ ਦਾ ਤਰੀਕਾ ਦੱਸਣਾ, ਹਾਈਪੋਥਰਮੀਆ ਲਈ ਹਸਪਤਾਲ ਤੋਂ ਪਹਿਲਾਂ ਦੇ ਇਲਾਜ ਲਈ ਚੁੱਕੇ ਜਾਣ ਵਾਲੇ ਕਦਮਾਂ ਦੀ ਵਿਆਖਿਆ ਕਰਨਾ, ਠੰਡ ਅਤੇ ਡੂੰਘੀਆਂ ਸੱਟਾਂ ਲਈ ਹਸਪਤਾਲ ਤੋਂ ਪਹਿਲਾਂ ਦੇ ਇਲਾਜ ਲਈ ਚੁੱਕੇ ਜਾਣ ਵਾਲੇ ਕਦਮਾਂ ਦੀ ਵਿਆਖਿਆ ਕਰਨਾ ਅਤੇ ਵਲੰਟੀਅਰਾਂ ਦੀ ਭੂਮਿਕਾ ਬਾਰੇ ਦੱਸਣਾ। ਸ਼ੀਤ ਲਹਿਰ ਇੱਕ ਮੌਸਮ ਦੀ ਘਟਨਾ ਹੈ ਜਿਸ ਵਿੱਚ ਹਵਾ ਦਾ ਠੰਡਾ ਹੋਣਾ ਜਾਂ ਇੱਕ ਵੱਡੇ ਖੇਤਰ ਵਿੱਚ ਬਹੁਤ ਠੰਡੀ ਹਵਾ ਦਾ ਹਮਲਾ ਸ਼ਾਮਲ ਹੁੰਦਾ ਹੈ। ਇਹ ਇੱਕ ਖੇਤਰ ਦੇ ਔਸਤ ਤੋਂ ਹੇਠਾਂ ਔਸਤ ਤਾਪਮਾਨ ਦੀ ਗਿਰਾਵਟ ਦੁਆਰਾ ਮਾਰਕ ਕੀਤਾ ਗਿਆ ਹੈ। ਉੱਤਰੀ ਭਾਰਤ ਦੇ ਮੈਦਾਨੀ ਖੇਤਰ ਵਿੱਚ ਹਰ ਸਾਲ ਸਰਦੀਆਂ ਦੌਰਾਨ ਸ਼ੀਤ ਲਹਿਰ ਅਤੇ ਠੰਡੇ ਦਿਨ ਦੀਆਂ ਸਥਿਤੀਆਂ ਦਾ ਨਿਯਮਤ ਤੌਰ 'ਤੇ ਅਨੁਭਵ ਕਰਦੇ ਹਾਂ। ਇਹ ਇੱਕ ਗੰਭੀਰ ਮੌਸਮੀ ਵਰਤਾਰਾ ਹੈ ਜੋ ਜਾਨ ਅਤੇ ਫਸਲਾਂ ਦਾ ਨੁਕਸਾਨ ਵੀ ਕਰ ਸਕਦਾ ਹੈ। ਸ਼ੀਤ ਲਹਿਰ ਨੂੰ ਪ੍ਰਚਲਿਤ ਮੰਨਿਆ ਜਾਂਦਾ ਹੈ ਜਦੋਂ ਇੱਕ ਸਟੇਸ਼ਨ ਦਾ ਘੱਟੋ-ਘੱਟ ਤਾਪਮਾਨ ਮੈਦਾਨੀ ਖੇਤਰਾਂ ਲਈ 10 ਡਿਗਰੀ ਸੈਲਸੀਅਸ ਜਾਂ ਘੱਟ ਅਤੇ ਪਹਾੜੀ ਖੇਤਰਾਂ ਲਈ 0 ਡਿਗਰੀ ਸੈਲਸੀਅਸ ਜਾਂ ਘੱਟ ਹੁੰਦਾ ਹੈ। ਭਾਰਤ ਵਿੱਚ 2021 ਵਿੱਚ ਮੌਸਮ ਦੀਆਂ ਭਿਆਨਕ ਘਟਨਾਵਾਂ ਕਾਰਨ 1750 ਮੌਤਾਂ ਹੋ ਗਈਆਂ। ਭਾਰਤ ਵਿੱਚ 2022 ਵਿੱਚ ਅਤਿਅੰਤ ਮੌਸਮੀ ਘਟਨਾਵਾਂ ਕਾਰਨ 2227 ਮਨੁੱਖੀ ਮੌਤਾਂ ਦਰਜ ਕੀਤੀਆਂ ਗਈਆਂ। ਆਓ ਸ਼ੀਤ ਲਹਿਰ ਦੇ ਵਿਕਾਸ, ਇਸ ਦੇ ਪ੍ਰਭਾਵਾਂ ਅਤੇ ਠੰਡੇ ਮੌਸਮ ਕਾਰਨ ਹੋਣ ਵਾਲੇ ਜੋਖਮਾਂ ਬਾਰੇ ਜਾਣੀਏ। ਹੋਰ ਜਾਣਨ ਲਈ ਹਰੇਕ ਟੈਬ 'ਤੇ ਕਲਿੱਕ ਕਰੋ। ਸ਼ੀਤ ਲਹਿਰਾਂ ਦਾ ਵਿਕਾਸ। ਇੱਕ ਠੰਢੀ ਲਹਿਰ ਉਦੋਂ ਬਣਦੀ ਹੈ ਜਦੋਂ ਵੱਡੀ ਮਾਤਰਾ ਵਿੱਚ ਠੰਢੀ ਹਵਾ ਇੱਕ ਖੇਤਰ ਤੋਂ ਦੂਜੇ ਖੇਤਰ ਵਿੱਚ ਬਦਲ ਜਾਂਦੀ ਹੈ। ਇਸ ਤਰ੍ਹਾਂ ਨਾਲ ਪੈਦਾ ਹੋਈਆਂ ਸ਼ੀਤ ਲਹਿਰਾਂ ਤੇਜ਼ ਹਵਾ ਨਾਲ ਹੋ ਸਕਦੀਆਂ ਹਨ। ਇਸ ਕਿਸਮ ਦੇ ਵਰਤਾਰੇ ਨੂੰ ਸਰਦੀਆਂ ਦਾ ਤੂਫਾਨ ਵੀ ਕਿਹਾ ਜਾਂਦਾ ਹੈ। ਹਾਈਪੋਥਰਮੀਆ ਅਤੇ ਫਰੋਸਟਬਾਈਟ ਬਹੁਤ ਜ਼ਿਆਦਾ ਅਤੇ ਖਾਸ ਤੌਰ 'ਤੇ ਅਚਾਨਕ ਠੰਢ ਕਾਰਨ ਹੁੰਦੇ ਹਨ। ਇਸ ਸਥਿਤੀ ਦੇ ਨਤੀਜੇ ਵਜੋਂ ਟਿਸ਼ੂ ਨੂੰ ਨੁਕਸਾਨ ਅਤੇ ਅੰਗ ਕੰਮ ਕਰਨਾ ਛੱਡ ਸਕਦੇ ਹਨ ਅਤੇ ਇਸ ਲਈ ਡਾਕਟਰੀ ਤੌਰ 'ਤੇ ਹੱਲ ਕਰਨ ਦੀ ਲੋੜ ਹੁੰਦੀ ਹੈ। ਉਹ ਪਸ਼ੂਆਂ ਅਤੇ ਜੰਗਲੀ ਜੀਵਾਂ ਦੀ ਮੌਤ ਅਤੇ ਜੋਖਮਾਂ ਦਾ ਕਾਰਨ ਬਣ ਸਕਦੇ ਹਨ। ਜੇ ਠੰਢੀ ਲਹਿਰ ਦੇ ਨਾਲ ਭਾਰੀ ਅਤੇ ਲਗਾਤਾਰ ਬਰਫ਼ ਪੈਂਦੀ ਹੈ, ਤਾਂ ਚਰਾਉਣ ਵਾਲੇ ਜਾਨਵਰ ਢੁਕਵਾਂ ਭੋਜਨ ਪ੍ਰਾਪਤ ਕਰਨ ਵਿੱਚ ਅਸਮਰੱਥ ਹੋ ਸਕਦੇ ਹਨ ਅਤੇ ਭੁੱਖਮਰੀ ਜਾਂ ਹਾਈਪੋਥਰਮੀਆ ਨਾਲ ਮਰ ਸਕਦੇ ਹਨ।
ਠੰਡੇ ਮੌਸਮ ਕਾਰਨ ਜੋਖਮ। ਜਦੋਂ ਕਿਸੇ ਵਿਅਕਤੀ ਨੂੰ ਬਹੁਤ ਜ਼ਿਆਦਾ ਠੰਡੇ ਤਾਪਮਾਨ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਇਸ ਦੇ ਨਤੀਜੇ ਵਜੋਂ ਸਰੀਰ ਦੇ ਤਾਪਮਾਨ ਵਿੱਚ ਕਮੀ ਹੋ ਸਕਦੀ ਹੈ ਅਤੇ ਇਸ ਨਾਲ ਠੰਡ ਤੋਂ ਪੈਦਾ ਹੋਣ ਵਾਲੀਆਂ ਡਾਕਟਰੀ ਸਮੱਸਿਆਵਾਂ ਜਿਵੇਂ ਕਿ ਫਰੋਸਟਬਾਈਟ, ਫਰੋਸਟਨਿਪ, ਚਿਲਬਲੇਨਸ ਅਤੇ ਹਾਈਪੋਥਰਮੀਆ। ਫਰੋਸਟਬਾਈਟ ਸਰੀਰ ਦੇ ਟਿਸ਼ੂ ਦਾ ਜੰਮ ਜਾਣਾ ਹੈ, ਜੋ ਅਕਸਰ ਹਾਈਪੋਥਰਮੀਆ ਦੇ ਨਾਲ ਹੁੰਦਾ ਹੈ। ਜਦੋਂ ਬਰਫ਼ ਦੇ ਸ਼ੀਸ਼ੇ ਚਮੜੀ ਦੇ ਸੈੱਲਾਂ ਦੇ ਵਿਚਕਾਰ ਬਣਦੇ ਹਨ ਅਤੇ ਸੈੱਲਾਂ ਤੋਂ ਤਰਲ ਕੱਢ ਕੇ ਵਧਦੇ ਹਨ, ਤਾਂ ਸੰਚਾਰ ਵਿੱਚ ਰੁਕਾਵਟ ਆਉਂਦੀ ਹੈ, ਜਿਸ ਨਾਲ ਪ੍ਰਭਾਵਿਤ ਟਿਸ਼ੂ ਨੂੰ ਵਾਧੂ ਨੁਕਸਾਨ ਹੁੰਦਾ ਹੈ। ਇਹ ਆਮ ਤੌਰ 'ਤੇ ਹੱਥਾਂ, ਪੈਰਾਂ, ਕੰਨਾਂ, ਨੱਕ ਅਤੇ ਗੱਲ੍ਹਾਂ ਨੂੰ ਪ੍ਰਭਾਵਿਤ ਕਰਦਾ ਹੈ। ਫਰੋਸਟਨਿਪ ਠੰਡ ਦਾ ਇੱਕ ਹਲਕਾ ਰੂਪ ਹੈ। ਲਗਾਤਾਰ ਠੰਡੇ ਸੰਪਰਕ ਪ੍ਰਭਾਵਿਤ ਖੇਤਰ ਵਿੱਚ ਸੁੰਨ ਹੋ ਜਾਂਦਾ ਹੈ। ਫਰੋਸਟਨਿਪ ਚਮੜੀ ਨੂੰ ਸਥਾਈ ਨੁਕਸਾਨ ਨਹੀਂ ਪਹੁੰਚਾਉਂਦਾ। ਚਿਲਬਲੇਨ 32 ਤੋਂ 60 ਡਿਗਰੀ ਫਾਰਨਹਾਈਟ ਦੇ ਵਿਚਕਾਰ ਠੰਡੇ, ਗਿੱਲੇ ਅਤੇ ਨਮੀ ਵਾਲੇ ਹਾਲਾਤਾਂ ਦੇ ਸੰਪਰਕ ਕਾਰਨ ਹੁੰਦਾ ਹੈ। ਵਾਰ-ਵਾਰ ਨੰਗੀ ਚਮੜੀ ਦੇ ਲੰਬੇ ਸਮੇਂ ਤੱਕ ਐਕਸਪੋਜ਼ਰ ਵਿਕਾਸ ਵੱਲ ਲੈ ਜਾਂਦਾ ਹੈ। ਸਿਰਫ ਕੁਝ ਘੰਟਿਆਂ ਵਿੱਚ ਕੰਨ, ਨੱਕ, ਗੱਲ੍ਹਾਂ, ਉਂਗਲਾਂ ਅਤੇ ਪੈਰਾਂ ਦੀਆਂ ਉਂਗਲਾਂ ਸਭ ਤੋਂ ਵੱਧ ਪ੍ਰਭਾਵਿਤ ਹੁੰਦੀਆਂ ਹਨ। ਹਾਈਪੋਥਰਮੀਆ ਨੂੰ ਆਮ ਤੌਰ 'ਤੇ 34.4 ਡਿਗਰੀ ਸੈਲਸੀਅਸ ਜਾਂ 94 ਡਿਗਰੀ ਫਾਰਨਹਾਈਟ ਤੋਂ ਘੱਟ ਕੋਰ ਸਰੀਰ ਦੇ ਤਾਪਮਾਨ ਵਜੋਂ ਪਰਿਭਾਸ਼ਿਤ ਕੀਤਾ ਜਾਂਦਾ ਹੈ। ਵਿਅਕਤੀ ਨੂੰ ਸੰਬੰਧਿਤ ਸੱਟਾਂ ਜਿਵੇਂ ਕਿ ਡੀਹਾਈਡਰੇਸ਼ਨ ਅਤੇ ਸਨੋ ਬਲਾਈਂਡਨੈਸ। ਡੀਹਾਈਡਰੇਸ਼ਨ ਸਰੀਰ ਦੇ ਆਮ ਕਾਰਜਾਂ ਨੂੰ ਹੌਲੀ ਕਰਨ ਜਾਂ ਰੋਕਣ ਦੇ ਬਿੰਦੂ ਤੱਕ ਸਰੀਰ ਦੇ ਤਰਲ ਦੇ ਨੁਕਸਾਨ ਦਾ ਕਾਰਨ ਬਣਦੀ ਹੈ। ਡੀਹਾਈਡਰੇਸ਼ਨ ਠੰਡੇ ਮੌਸਮ ਦਾ ਸ਼ਿਕਾਰ ਬਣਨ ਦੀ ਸੰਭਾਵਨਾ ਨੂੰ ਵਧਾਉਂਦੀ ਹੈ। ਸਨੋ ਬਲਾਈਂਡਨੈਸ ਸੋਜਸ਼ ਦਾ ਕਾਰਨ ਬਣਦੀ ਹੈ ਅਤੇ ਬਰਫ਼ ਦੁਆਰਾ ਪ੍ਰਤੀਬਿੰਬਿਤ ਸੂਰਜ ਦੀਆਂ ਅਲਟਰਾਵਾਇਲਟ ਕਿਰਨਾਂ ਕਾਰਨ ਅੱਖਾਂ ਦੀ ਸੰਵੇਦਨਸ਼ੀਲਤਾ। ਆਓ ਹਾਈਪੋਥਰਮੀਆ ਚੇਤਾਵਨੀ ਚਿੰਨ੍ਹ ਅਤੇ ਲੱਛਣਾਂ ਬਾਰੇ ਜਾਣੀਏ। ਜਿਵੇਂ ਕਿ ਚਰਚਾ ਕੀਤੀ ਗਈ ਹੈ, ਬਹੁਤ ਜ਼ਿਆਦਾ ਠੰਡ ਦਾ ਸਾਹਮਣਾ ਕਰਨਾ ਮੁੱਖ ਤੌਰ 'ਤੇ ਦੋ ਤਰ੍ਹਾਂ ਦੀਆਂ ਐਮਰਜੈਂਸੀਆਂ ਦਾ ਕਾਰਨ ਬਣ ਸਕਦਾ ਹੈ: ਹਾਈਪੋਥਰਮੀਆ ਅਤੇ ਫਰੋਸਟਬਾਈਟ ਜਾਂ ਲੋਕਲ ਕੋਲਡ ਇੰਜਰੀਜ਼। ਆਓ ਉਹਨਾਂ ਬਾਰੇ ਵਿਸਥਾਰ ਵਿੱਚ ਜਾਣੀਏ। ਹਾਈਪੋਥਰਮੀਆ ਦੀਆਂ ਦੋ ਕਿਸਮਾਂ ਹਨ: ਹਲਕੇ ਅਤੇ ਗੰਭੀਰ ਹਾਈਪੋਥਰਮੀਆ। ਚੇਤਾਵਨੀ ਦੇ ਚਿੰਨ੍ਹ ਅਤੇ ਲੱਛਣਾਂ ਬਾਰੇ ਹੋਰ ਜਾਣਨ ਲਈ ਹਰੇਕ ਟੈਬ 'ਤੇ ਕਲਿੱਕ ਕਰੋ। ਹਲਕੇ ਹਾਈਪੋਥਰਮੀਆ ਦੇ ਚਿੰਨ੍ਹ ਅਤੇ ਲੱਛਣਾਂ ਵਿੱਚ ਸ਼ਾਮਲ ਹਨ: ਸੁਸਤ ਪੁਤਲੀਆਂ, ਜਦੋਂ ਪੁਤਲੀਆਂ ਚਮਕਦਾਰ ਰੋਸ਼ਨੀ ਵਿੱਚ ਹੌਲੀ-ਹੌਲੀ ਸੁੰਗੜ ਜਾਂਦੀਆਂ ਹਨ।
ਬੇਕਾਬੂ ਕੰਬਣੀ, ਘੱਟ ਤਾਪਮਾਨ ਦੇ ਸੰਪਰਕ ਵਿੱਚ ਆਉਣ ਤੋਂ ਠੰਡਾ ਹੋਣਾ। ਠੰਡ ਮਹਿਸੂਸ ਹੋਣਾ, ਠੰਡੇ ਮਾਹੌਲ ਵਿੱਚ ਠੰਡੇ ਤੋਂ ਬਾਅਦ ਠੰਡ ਮਹਿਸੂਸ ਕਰਨਾ। ਸੁਸਤੀ। ਸੁਸਤੀ ਦਾ ਮਤਲਬ ਦਿਨ ਦੇ ਦੌਰਾਨ ਆਮ ਨਾਲੋਂ ਜ਼ਿਆਦਾ ਨੀਂਦ ਆਉਣਾ ਹੈ। ਜਿਹੜੇ ਲੋਕ ਸੁਸਤ ਹਨ, ਉਹ ਨਾ ਚਾਹੁੰਦੇ ਹੋਏ ਵੀ ਸੌਂ ਸਕਦੇ ਹਨ। ਨਜ਼ਰ ਦਾ ਨੁਕਸਾਨ ਦਾ ਮਤਲਬ ਹੈ ਅੰਨ੍ਹਾਪਣ ਜਾਂ ਚੰਗੀ ਤਰ੍ਹਾਂ ਦੇਖਣ ਦੀ ਯੋਗਤਾ ਨੂੰ ਗਵਾਉਣਾ। ਤੇਜ਼ ਸਾਹ ਲੈਣਾ, ਪ੍ਰਤੀ ਮਿੰਟ 20 ਤੋਂ ਵੱਧ ਸਾਹ ਲੈਣਾ। ਹੌਲੀ ਨਬਜ਼, ਦਿਲ ਇੱਕ ਮਿੰਟ ਵਿੱਚ 60 ਤੋਂ ਘੱਟ ਵਾਰ ਧੜਕਦਾ ਹੈ। ਗੰਭੀਰ ਹਾਈਪੋਥਰਮੀਆ ਦੇ ਚਿੰਨ੍ਹ ਅਤੇ ਲੱਛਣਾਂ ਵਿੱਚ ਸ਼ਾਮਲ ਹਨ: ਸਰੀਰ ਵਿੱਚ ਕਠੋਰਤਾ, ਅੰਗਾਂ ਦੀਆਂ ਮਾਸਪੇਸ਼ੀਆਂ ਦੀ ਆਮ ਤੌਰ 'ਤੇ ਆਰਾਮ ਕਰਨ ਵਿੱਚ ਅਸਮਰੱਥਾ, ਬਹੁਤ ਹੌਲੀ ਸਾਹ ਲੈਣਾ, ਆਰਾਮ ਕਰਦੇ ਸਮੇਂ ਸਾਹ ਲੈਣ ਦੀ ਦਰ 12 ਸਾਹ ਪ੍ਰਤੀ ਮਿੰਟ ਤੋਂ ਘੱਟ ਜਾਂਦੀ ਹੈ। ਗੈਰ ਜਵਾਬਦੇਹ, ਕਿਸੇ ਵੀ ਉਤੇਜਨਾ ਜਾਂ ਹੁਕਮ ਦਾ ਤੁਰੰਤ ਜਵਾਬ ਨਾ ਦੇਣਾ। ਬਹੁਤ ਹੌਲੀ ਨਬਜ਼ ਦਰ, 45 ਤੋਂ ਘੱਟ, ਜੋ ਕਿ ਬਹੁਤ ਹੀ ਹੌਲੀ ਨਬਜ਼ ਦਰ ਹੈ। ਕੰਬਣੀ ਦੀ ਗੈਰ-ਹਾਜ਼ਰੀ, ਠੰਡੇ ਵਾਤਾਵਰਣ ਦੇ ਸੰਪਰਕ ਦੌਰਾਨ ਗਰਮੀ ਪੈਦਾ ਕਰਨ ਲਈ ਪਿੰਜਰ ਦੀਆਂ ਮਾਸਪੇਸ਼ੀਆਂ ਵਿੱਚ ਅਣਇੱਛਤ ਸੋਮੈਟਿਕ ਮੋਟਰ ਪ੍ਰਤੀਕਿਰਿਆਵਾਂ ਦੀ ਅਣਹੋਂਦ। ਪੁਤਲੀਆਂ ਦਾ ਸਥਿਰ ਫੈਲਣਾ, ਪੁਤਲੀਆਂ ਰੋਸ਼ਨੀ ਦੇ ਪੱਧਰ ਵਿੱਚ ਬਦਲਾਅ ਕੀਤੇ ਬਿਨਾਂ ਫੈਲ ਜਾਂਦੀਆਂ ਹਨ। ਪਹਿਚਾਣ ਕਰੋ ਕਿ ਦਿੱਤੇ ਗਏ ਬਿਆਨ ਸਹੀ ਹਨ ਜਾਂ ਗਲਤ। ਹਾਈਪੋਥਰਮੀਆ ਦੇ ਮਾਮਲੇ ਵਿੱਚ ਮਰੀਜ਼ ਨੂੰ ਤੁਰੰਤ ਹਸਪਤਾਲ ਵਿੱਚ ਦਾਖਲ ਹੋਣਾ ਚਾਹੀਦਾ ਹੈ। ਹਾਈਪੋਥਰਮੀਆ ਇੱਕ ਛੂਤ ਦੀ ਬਿਮਾਰੀ ਹੈ। ਕੀ ਇਹ ਸਹੀ ਹੈ ਜਾਂ ਗਲਤ? ਆਓ ਜਾਣਦੇ ਹਾਂ ਹਾਈਪੋਥਰਮੀਆ ਦੇ ਹੋਰ ਗੰਭੀਰ ਨਤੀਜਿਆਂ ਬਾਰੇ। ਹੋਰ ਜਾਣਨ ਲਈ ਹਰੇਕ ਅੰਗ 'ਤੇ ਕਲਿੱਕ ਕਰੋ। ਹਾਈਪੋਥਰਮੀਆ ਦਾ ਦਿਮਾਗ 'ਤੇ ਅਸਰ ਹੋ ਸਕਦਾ ਹੈ ਅਤੇ ਚੇਤਨਾ ਬਦਲ ਸਕਦੀ ਹੈ। ਐਪਨੀਮੀਆ ਜਾਂ ਕੋਮਾ ਹੋ ਸਕਦਾ ਹੈ। ਬਦਲੀ ਹੋਈ ਚੇਤਨਾ ਕਿਸੇ ਵਿਅਕਤੀ ਦੀ ਆਮ ਮਾਨਸਿਕ ਸਥਿਤੀ ਜਾਂ ਕਿਸੇ ਵੀ ਸਥਿਤੀ ਵਿੱਚ ਤਬਦੀਲੀ ਹੈ ਜਿਸ ਵਿੱਚ ਵਿਅਕਤੀ ਦੀਆਂ ਭਾਵਨਾਵਾਂ ਆਮ ਨਾਲੋਂ ਵੱਖਰੀਆਂ ਹੁੰਦੀਆਂ ਹਨ। ਕੋਮਾ ਉਦੋਂ ਹੁੰਦਾ ਹੈ ਜਦੋਂ ਕੋਈ ਵਿਅਕਤੀ ਸਾਹ ਲੈਣਾ ਜਾਂ ਅਸਥਾਈ ਬੰਦ ਜਾਂ ਸਾਹ ਲੈਣਾ ਬੰਦ ਕਰ ਦਿੰਦਾ ਹੈ। ਕੋਮਾ ਲੰਬੇ ਸਮੇਂ ਦੇ ਨੁਕਸਾਨ ਦੀ ਅਵਸਥਾ ਹੈ ਜੇਕਰ ਚੇਤਨਾ, ਜਿਸ ਵਿੱਚ ਉਤੇਜਨਾ ਪ੍ਰਤੀ ਪ੍ਰਤੀਕਿਰਿਆ ਦੀ ਘਾਟ ਵੀ ਸ਼ਾਮਲ ਹੈ। ਹਾਈਪੋਥਰਮੀਆ ਦਾ ਫੇਫੜਿਆਂ 'ਤੇ ਪ੍ਰਭਾਵ ਪੈ ਸਕਦਾ ਹੈ ਅਤੇ ਇਸ ਨਾਲ ਐਸਪੀਰੇਸ਼ਨ ਨਿਮੋਨੀਆ ਜਾਂ ਬਾਲਗ ਸਾਹ ਸੰਬੰਧੀ ਪਰੇਸ਼ਾਨੀ ਸਿੰਡਰੋਮ ਹੋ ਸਕਦਾ ਹੈ।
ਐਸਪੀਰੇਸ਼ਨ ਨਿਮੋਨੀਆ ਉਦੋਂ ਹੁੰਦਾ ਹੈ ਜਦੋਂ ਭੋਜਨ ਜਾਂ ਤਰਲ ਨੂੰ ਸਾਹ ਨਾਲੀਆਂ ਜਾਂ ਫੇਫੜਿਆਂ ਵਿੱਚ ਸਾਹ ਲਿਆ ਜਾਂਦਾ ਹੈ। ਮੂੰਹ ਜਾਂ ਫੇਫੜਿਆਂ ਵਿੱਚ ਭੋਜਨ ਜਾਂ ਹੋਰ ਪਦਾਰਥਾਂ ਦੇ ਫਿਲਟਰੇਸ਼ਨ ਵਿੱਚ ਨਿਗਲ ਜਾਣ ਜਾਂ ਦੁਰਘਟਨਾ ਦੀ ਬਜਾਏ। ਬਾਲਗ ਸਾਹ ਸੰਬੰਧੀ ਪਰੇਸ਼ਾਨੀ ਸਿੰਡਰੋਮ ਵਿੱਚ ਤਰਲ ਫੇਫੜਿਆਂ ਦੇ ਐਲਵੀਓਲੀ ਵਿੱਚ ਜਾਂ ਜਾਨਲੇਵਾ ਫੇਫੜਿਆਂ ਦੀ ਸੱਟ ਵਿੱਚ ਇਕੱਠਾ ਹੁੰਦਾ ਹੈ, ਜੋ ਤਰਲ ਨੂੰ ਫੇਫੜਿਆਂ ਵਿੱਚ ਲੀਕ ਕਰਨ ਦਿੰਦਾ ਹੈ ਜਾਂ ਐਲਵੀਓਲੀ ਜਾਂ ਫੇਫੜੇ ਤਰਲ ਪਦਾਰਥਾਂ ਤੱਕ ਪਹੁੰਚ ਨਾਲ ਭਰ ਜਾਂਦੇ ਹਨ। ਹਾਈਪੋਥਰਮੀਆ ਅੰਤੜੀ ਨੂੰ ਪ੍ਰਭਾਵਿਤ ਕਰ ਸਕਦਾ ਹੈ ਅਤੇ ਗੈਸਟਰੋਇੰਟੇਸਟਾਈਨਲ ਖੂਨ ਨਿਕਲਣ ਦਾ ਕਾਰਨ ਬਣ ਸਕਦਾ ਹੈ, ਜੋ ਖੂਨ ਨਿਕਲਦਾ ਹੈ ਜੋ ਗਲੇ ਤੋਂ ਗੁਦਾ ਤੱਕ ਕਿਤੇ ਵੀ ਪਾਚਨ ਟ੍ਰੈਕਟ ਵਿੱਚ ਸ਼ੁਰੂ ਹੋ ਜਾਂਦਾ ਹੈ। ਫੈਲੀ ਹੋਈ ਇੰਟਰਾਵੈਸਕੂਲਰ ਕੋਐਗੂਲੇਸ਼ਨ ਸਥਿਤੀ ਖੂਨ ਦੇ ਜੰਮਣ ਦੀ ਸਮਰੱਥਾ ਨੂੰ ਪ੍ਰਭਾਵਿਤ ਕਰਦੀ ਹੈ, ਜਾਂ ਅਜਿਹੀ ਸਥਿਤੀ ਵਿੱਚ ਖੂਨ ਦੇ ਥੱਕੇ ਸਾਰੇ ਸਰੀਰ ਵਿੱਚ ਬਣਦੇ ਹਨ ਜੋ ਛੋਟੀਆਂ ਖੂਨ ਦੀਆਂ ਨਾੜੀਆਂ ਨੂੰ ਬਲੌਕ ਕਰਦੇ ਹਨ। ਮਰੀਜ਼ ਦੇ ਗੁਰਦਿਆਂ ਨੂੰ ਗੰਭੀਰ ਨੁਕਸਾਨ ਹੋ ਸਕਦਾ ਹੈ। ਇਹ ਇੱਕ ਅਜਿਹੀ ਸਥਿਤੀ ਹੈ ਜਿਸ ਵਿੱਚ ਗੁਰਦੇ ਅਚਾਨਕ ਫਾਲਤੂ ਭੋਜਨ ਨੂੰ ਖੂਨ ਵਿੱਚੋਂ ਫਿਲਟਰ ਨਹੀਂ ਕਰ ਸਕਦੇ। ਦਿਲ 'ਤੇ ਹਾਈਪੋਥਰਮੀਆ ਦਾ ਪ੍ਰਭਾਵ ਅਰਥਮੀਆ ਦਾ ਕਾਰਨ ਬਣ ਸਕਦਾ ਹੈ, ਜਿੱਥੇ ਦਿਲ ਇੱਕ ਅਨਿਯਮਿਤ ਜਾਂ ਅਸਾਧਾਰਨ ਤਾਲ, ਅਨਿਯਮਿਤ ਦਿਲ ਦੀ ਧੜਕਣ ਨਾਲ ਧੜਕਦਾ ਹੈ। ਇਹ ਪਲਸਲੈਸ ਇਲੈਕਟ੍ਰੀਕਲ ਐਕਟੀਵਿਟੀ ਦਾ ਕਾਰਨ ਵੀ ਬਣ ਸਕਦਾ ਹੈ। ਦਿਲ ਬੰਦ ਹੋ ਜਾਂਦਾ ਹੈ ਕਿਉਂਕਿ ਦਿਲ ਦੀ ਬਿਜਲਈ ਗਤੀਵਿਧੀ ਦਿਲ ਦੀ ਧੜਕਣ ਨੂੰ ਬਣਾਉਣ ਲਈ ਬਹੁਤ ਕਮਜ਼ੋਰ ਹੋ ਜਾਂਦੀ ਹੈ। ਆਓ ਹਾਈਪੋਥਰਮੀਆ ਦੇ ਹਸਪਤਾਲ ਲਿਜਾਣ ਤੋਂ ਪਹਿਲਾਂ ਇਲਾਜ ਬਾਰੇ ਜਾਣੀਏ। ਪ੍ਰੋਟੋਕੋਲ ਦੇ ਅਨੁਸਾਰ ਵਿਆਪਕ ਸਾਵਧਾਨੀ ਵਰਤੋ, ਸਰੀਰ ਨੂੰ ਸੁਰੱਖਿਅਤ ਕਰੋ ਅਤੇ EMS ਨੂੰ ਚੇਤਾਵਨੀ ਦਿਓ। ਪ੍ਰਭਾਵਿਤ ਵਿਅਕਤੀ ਦਾ ਸ਼ੁਰੂਆਤੀ ਮੁਲਾਂਕਣ ਅਤੇ ਸਰੀਰਕ ਮੁਆਇਨਾ ਕਰੋ। ਖੁੱਲ੍ਹੀ ਸਾਹ ਨਾਲੀ ਬਣਾਈ ਰੱਖੋ ਅਤੇ ਲੋੜ ਪੈਣ 'ਤੇ ਆਕਸੀਜਨ ਦਾ ਪ੍ਰਬੰਧ ਕਰੋ। ਮਰੀਜ਼ ਨੂੰ ਠੰਡੇ ਵਾਤਾਵਰਣ ਤੋਂ ਹਟਾਓ। ਕਿਸੇ ਵੀ ਗਿੱਲੇ ਕੱਪੜੇ ਨੂੰ ਹਟਾਓ ਅਤੇ ਮਰੀਜ਼ ਨੂੰ ਕੰਬਲ ਦੇ ਨਾਲ ਢੱਕੋ। ਮਰੀਜ਼ ਨੂੰ ਸੁੱਕਾ ਰੱਖੋ। ਜੇ ਮਰੀਜ਼ ਸੁਚੇਤ ਹੈ ਤਾਂ ਹੌਲੀ-ਹੌਲੀ ਗਰਮ ਪੀਣ ਵਾਲੇ ਪਦਾਰਥ ਦਿਓ। ਲਗਾਤਾਰ ਬਚਾਅ ਦੇ ਸੰਕੇਤਾਂ ਦੀ ਜਾਂਚ ਕਰੋ। ਆਓ ਅੱਗੇ ਫਰੌਸਟਬਾਈਟ ਜਾਂ ਲੋਕਲ ਕੋਲਡ ਇੰਜਰੀਜ਼ ਲਈ ਹਸਪਤਾਲ ਤੋਂ ਪਹਿਲਾਂ ਦੇ ਇਲਾਜ ਬਾਰੇ ਜਾਣੀਏ। ਫਰੌਸਟਬਾਈਟ ਲਈ ਹਸਪਤਾਲ ਲਿਜਾਣ ਤੋਂ ਪਹਿਲਾਂ ਦਾ ਇਲਾਜ ਹੇਠ ਲਿਖੇ ਅਨੁਸਾਰ ਹੈ। ਮਰੀਜ਼ ਨੂੰ ਠੰਡੇ ਵਾਤਾਵਰਣ ਤੋਂ ਹਟਾ ਦਿਓ। ਮਰੀਜ਼ ਨੂੰ ਸੁੰਨ ਹੋਏ ਅੰਗਾਂ ਨਾਲ ਚੱਲਣ ਦੀ ਆਗਿਆ ਨਾ ਦਿਓ। ਸੁੰਨ ਹੋਏ ਜਗ੍ਹਾ ਨੂੰ ਹੋਰ ਸੱਟਾਂ ਲੱਗਣ ਅਤੇ ਮੁੜ ਸੁੰਨ ਹੋਣ ਤੋਂ ਬਚਾਓ। ਪ੍ਰਭਾਵਿਤ ਜਗ੍ਹਾ ਨੂੰ ਸੁਕਾਓ ਅਤੇ ਸਾਫ਼ ਪੱਟੀ ਲਗਾਓ। ਉਂਗਲਾਂ ਦੇ ਵਿਚਕਾਰ ਡਰੈਸਿੰਗ ਰੱਖੋ ਜੇ ਉਹ ਪ੍ਰਭਾਵਿਤ ਹਨ। ਜੇ ਪ੍ਰਭਾਵ ਸਤਹੀ ਹੋਵੇ, ਉਂਗਲਾਂ ਨੂੰ ਢੱਕੋ ਅਤੇ ਨਿੱਘਾ ਕਰੋ। ਜੇਕਰ ਪ੍ਰਭਾਵ ਗੰਭੀਰ ਹੈ ਤਾਂ ਇੱਕ ਸੁੱਕੀ ਅਤੇ ਨਿਰਜੀਵ ਪੱਟੀ ਲਗਾਓ।
ਇਹ ਬਹੁਤ ਮਹੱਤਵਪੂਰਨ ਹੈ ਕਿ ਸ਼ੁਰੂਆਤੀ ਪੜਾਵਾਂ ਵਿੱਚ ਠੰਡ ਦਾ ਇਲਾਜ ਕੀਤਾ ਜਾਵੇ। ਆਓ ਦੇਖੀਏ ਕਿ ਕੀ ਹੁੰਦਾ ਹੈ ਜੇਕਰ ਠੰਡ ਦਾ ਇਲਾਜ ਨਾ ਕੀਤਾ ਜਾਵੇ। ਠੰਡ ਦੇ ਬਾਅਦ ਦੇ ਪੜਾਵਾਂ ਨੂੰ ਦੇਰ ਜਾਂ ਡੀਪ ਕੋਲਡ ਇੰਜਰੀਜ਼ ਕਿਹਾ ਜਾਂਦਾ ਹੈ। ਇਸ ਸਥਿਤੀ ਵਿੱਚ ਚਮੜੀ ਬਹੁਤ ਮੋਮੀ ਦਿਖਾਈ ਦੇ ਸਕਦੀ ਹੈ ਅਤੇ ਛੂਹਣ 'ਤੇ ਸਖਤ ਲੱਗਦੀ ਹੈ। ਜਿਵੇਂ-ਜਿਵੇਂ ਸੁੰਨਤਾ ਵੱਧਦੀ ਜਾਂਦੀ ਹੈ, ਇਹ ਖੁਰਦਰੀ ਹੋ ਜਾਂਦੀ ਹੈ। ਅੰਤ ਵਿੱਚ ਉਸ ਖੇਤਰ ਦੀ ਚਮੜੀ ਚਿੱਟੀ ਅਤੇ ਸੁੱਜ ਜਾਂਦੀ ਹੈ ਅਤੇ ਛਾਲੇ ਹੋ ਜਾਂਦੇ ਹਨ। ਆਓ ਦੇਖੀਏ ਕਿ ਤੁਸੀਂ ਇਹਨਾਂ ਹਾਲਾਤਾਂ ਦੀ ਪਛਾਣ ਕਰ ਸਕਦੇ ਹੋ। ਚਿੱਤਰਾਂ ਨੂੰ ਢੁਕਵੇਂ ਡਰੌਪਬਾਕਸ ਵਿੱਚ ਖਿੱਚੋ ਅਤੇ ਜਮ੍ਹਾਂ ਕਰੋ। ਫੇਫੜੇ, ਨਮੋਨੀਆ। ਖੂਨ, ਇੰਟਰਾਵੈਸਕੂਲਰ ਕੋਐਗੂਲੇਸ਼ਨ। ਦਿਮਾਗ, ਐਪਨੀਆ। ਦਿਲ, ਐਰਿਥਮੀਆ। ਸਵਾਲਾਂ ਦਾ ਜਵਾਬ ਦਿਓ। ਉਚਿਤ ਜਵਾਬ ਚੁਣੋ ਅਤੇ ਸਬਮਿਟ 'ਤੇ ਕਲਿੱਕ ਕਰੋ। ਨਜ਼ਰ ਦਾ ਨੁਕਸਾਨ ਇੱਕ ਲੱਛਣ ਹੈ। ਆਓ ਹੁਣ ਠੰਡੇ ਮੌਸਮ ਦੀ ਇੰਜਰੀਜ਼ ਤੋਂ ਬਚਾਅ ਬਾਰੇ ਵਿਸਥਾਰ ਵਿੱਚ ਚਰਚਾ ਕਰੀਏ। ਸਰੀਰ ਦੇ ਤਾਪਮਾਨ ਵਿੱਚ ਅਚਾਨਕ ਗਿਰਾਵਟ ਨਾ ਆਉਣ ਦਿਓ, ਜੋ ਦਿਲ ਦਾ ਦੌਰਾ ਜਾਂ ਸਟ੍ਰੋਕ ਦਾ ਕਾਰਨ ਬਣ ਸਕਦਾ ਹੈ। ਸਿਰ ਅਤੇ ਗਰਦਨ ਨੂੰ ਢੱਕੋ। 80% ਗਰਮੀ ਦਾ ਨੁਕਸਾਨ ਇੱਥੋਂ ਹੀ ਹੁੰਦਾ ਹੈ। ਸਰੀਰ ਦੇ ਤਾਪਮਾਨ ਨੂੰ ਬਰਕਰਾਰ ਰੱਖਣ ਲਈ ਗਰਮ ਕੱਪੜਿਆਂ ਦਾ ਇਸਤੇਮਾਲ ਕਰੋ। ਠੰਡੇ ਇਲਾਕਿਆਂ ਵਿੱਚ ਜ਼ਿਆਦਾ ਦੇਰ ਤੱਕ ਨਾ ਰਹੋ। ਜੇਕਰ ਠੰਡ ਵਿੱਚ ਬਾਹਰ ਜਾਣਾ ਪਵੇ ਤਾਂ ਕਿਸੇ ਸ਼ੈਲਟਰ ਵਿੱਚ ਹੀ ਆਰਾਮ ਕਰੋ। ਠੰਡੇ ਮੌਸਮ ਵਿੱਚ ਇੱਕ ਬਚਾਅ ਕਿੱਟ ਤਿਆਰ ਕਰੋ ਅਤੇ ਇਸ ਨੂੰ ਹੱਥ ਵਿੱਚ ਰੱਖੋ। ਆਓ ਜਾਣਦੇ ਹਾਂ ਕਿ ਕਿੱਟ ਵਿੱਚ ਕੀ-ਕੀ ਹੋਣਾ ਚਾਹੀਦਾ ਹੈ। ਸ਼ੀਤ ਲਹਿਰ ਲਈ ਤਿਆਰੀ। ਲੋਕਾਂ ਨੂੰ ਸ਼ੀਤ ਲਹਿਰ ਤੋਂ ਪਹਿਲਾਂ ਪਾਣੀ, ਭੋਜਨ, ਹੋਰ ਜ਼ਰੂਰੀ ਵਸਤੂਆਂ ਸਟੋਰ ਕਰਨੀਆਂ ਚਾਹੀਦੀਆਂ ਹਨ। ਕੱਪੜੇ ਪਾਓ ਜੋ ਤੁਹਾਨੂੰ ਗਰਮੀ ਮਹਿਸੂਸ ਕਰਵਾਉਣ। ਜੇ ਬਾਹਰ ਜਾ ਰਹੇ ਹੋ ਤਾਂ ਲੇਅਰਾਂ ਵਿੱਚ ਕੱਪੜੇ ਪਾਓ। ਮੋਮਬੱਤੀਆਂ, ਫਲੈਸ਼ਲਾਈਟਾਂ, ਪੋਰਟੇਬਲ ਈਂਧਣ ਅਤੇ ਚੁੱਲ੍ਹੇ ਜਾਂ ਸਟੋਵ ਵਿੱਚ ਵਰਤੀ ਜਾਂਦੀ ਲੱਕੜ ਲਈ ਮਾਚਿਸ ਸਟੋਰ ਕਰੋ। ਹਸਪਤਾਲਾਂ ਨੂੰ ਸ਼ੀਤ ਲਹਿਰ ਤੋਂ ਪ੍ਰਭਾਵਿਤ ਪੀੜਤਾਂ ਦੇ ਇਲਾਜ ਲਈ ਤਿਆਰੀ ਕਰਨੀ ਚਾਹੀਦੀ ਹੈ। ਆਈਟਮਾਂ ਨੂੰ ਦੇਖਣ ਲਈ ਕਿੱਟ 'ਤੇ ਕਲਿੱਕ ਕਰੋ। ਠੰਡੇ ਮੌਸਮ ਦੀ ਬਚਾਅ ਕਿੱਟ ਵਿੱਚ ਇਹ ਹੋਣਾ ਚਾਹੀਦਾ ਹੈ। ਵਾਟਰਪ੍ਰੂਫ ਮਾਚਿਸ ਅਤੇ ਅੱਗ ਲਗਾਉਣ ਵਾਲੀਆਂ ਚੀਜ਼ਾਂ ਜਿਵੇਂ ਮੋਮਬੱਤੀ, ਮੈਗਨੀਸ਼ੀਅਮ ਮੈਚ, ਲਾਈਟਰ, ਪ੍ਰੈਸ਼ਰ ਪੱਟੀਆਂ, ਠੰਡੇ ਮੌਸਮ ਦੇ ਲਿਪ ਬਾਮ, ਧੁੱਪ ਵਾਲੇ ਚਸ਼ਮੇ, ਬਹੁਮੰਤਵੀ ਚਾਕੂ, ਪਾਣੀ ਗਰਮ ਕਰਨ ਲਈ ਧਾਤ ਦਾ ਇੱਕ ਕੰਟੇਨਰ, ਉੱਚ ਊਰਜਾ ਵਾਲੇ ਭੋਜਨ ਦੀ ਥੋੜ੍ਹੀ ਮਾਤਰਾ, ਪੰਨੀਦਾਰ ਬਚਾਅ ਕੰਬਲ।
ਜੇਕਰ ਤੁਸੀਂ ਕਿਸੇ ਪਰਬਤਾਰੋਹੀ ਟਰੈਕਿੰਗ ਮੁਹਿੰਮ 'ਤੇ ਹੋ ਜਿੱਥੇ ਤੁਹਾਡਾ ਮੋਬਾਈਲ ਕੰਮ ਨਹੀਂ ਕਰਦਾ ਹੈ, ਤਾਂ ਤੁਹਾਡੇ ਕੋਲ ਮਦਦ ਲਈ ਟਾਰਚ, ਸ਼ੀਸ਼ਾ ਅਤੇ ਸੀਟੀ ਹੋਣੀ ਚਾਹੀਦੀ ਹੈ ਅਤੇ ਜੇਕਰ ਤੁਸੀਂ ਆਪਣਾ ਰਸਤਾ ਗੁਆ ਦਿੰਦੇ ਹੋ ਤਾਂ ਤੁਹਾਡੇ ਕੋਲ ਕੰਪਾਸ ਹੋਣਾ ਚਾਹੀਦਾ ਹੈ। ਆਓ ਜਾਣਦੇ ਹਾਂ ਸ਼ੀਤ ਲਹਿਰ ਤੋਂ ਪੀੜਤ ਲੋਕਾਂ ਦੀ ਫੌਰੀ ਦੇਖਭਾਲ ਬਾਰੇ। ਸਭ ਤੋਂ ਪਹਿਲਾਂ ਪੀੜਤ ਨੂੰ ਗਰਮ ਕੰਬਲਾਂ ਨਾਲ ਢੱਕੋ। ਪੀੜਤ ਨੂੰ ਘਰ ਦੇ ਅੰਦਰ ਲਿਜਾਣਾ ਚਾਹੀਦਾ ਹੈ। ਕਮਰੇ ਵਿੱਚ ਹੀਟਰ ਲਗਾਉਣਾ ਚਾਹੀਦਾ ਹੈ। ਗਰਮ ਸ਼ੋਰਬਾ ਅਤੇ ਸੂਪ ਜ਼ਰੂਰ ਦੇਣਾ ਚਾਹੀਦਾ ਹੈ। ਗਰਮ ਇਸ਼ਨਾਨ ਵੀ ਦਿੱਤਾ ਜਾ ਸਕਦਾ ਹੈ। ਪੀੜਤ ਦੇ ਪੈਰਾਂ ਨੂੰ ਕੋਸੇ ਪਾਣੀ ਵਿੱਚ ਡੁਬੋ ਦਿਓ। ਉਸ ਨੂੰ ਪੀਣ ਲਈ ਗਰਮ ਗੈਰ ਮਾਦਕ ਪਦਾਰਥ ਦਿੱਤੇ ਜਾਣੇ ਚਾਹੀਦੇ ਹਨ। ਕੈਮੀਕਲ ਹੀਟ ਪੈਕ ਪੀੜਤ ਦੀ ਗਰਦਨ ਅਤੇ ਕੱਛਾਂ 'ਤੇ ਲਗਾਇਆ ਜਾ ਸਕਦਾ ਹੈ। ਪੀੜਤ ਨੂੰ ਹੌਲੀ-ਹੌਲੀ ਗਰਮ ਕਰੋ, ਕਿਉਂਕਿ ਤੇਜ਼ ਗਰਮ ਹੋਣ ਨਾਲ ਦਿਲ ਦੀਆਂ ਗੰਭੀਰ ਸਮੱਸਿਆਵਾਂ ਹੋ ਸਕਦੀਆਂ ਹਨ। ਜੇ ਪੀੜਤ ਠੀਕ ਨਹੀਂ ਹੋ ਰਿਹਾ ਹੈ ਤਾਂ ਐਮਰਜੈਂਸੀ ਮੈਡੀਕਲ ਸੇਵਾਵਾਂ ਨੂੰ ਕਾਲ ਕਰੋ। ਪੀੜਤ ਨੂੰ ਆਰਾਮ ਕਰਨ ਦਿਓ। ਪੀੜਤ ਨੂੰ ਚੱਲਣ ਫਿਰਨ ਨਾ ਦਿਓ। ਸ਼ੀਤ ਲਹਿਰ ਤੋਂ ਪ੍ਰਭਾਵਿਤ ਵਿਅਕਤੀ ਦਾ ਇਲਾਜ ਕਿਵੇਂ ਕਰਨਾ ਹੈ? ਡਾਕਟਰੀ ਸਹਾਇਤਾ ਪ੍ਰਾਪਤ ਕਰੋ। ਵਿਅਕਤੀ ਨੂੰ ਠੰਡੀ ਜਗ੍ਹਾ ਤੋਂ ਬਾਹਰ ਲੈ ਜਾਓ। ਗਿੱਲੇ ਕੱਪੜੇ ਹਟਾਓ। ਸਰੀਰ ਦੇ ਕੇਂਦਰ, ਛਾਤੀ, ਗਰਦਨ, ਸਿਰ, ਕਮਰ 'ਤੇ ਵਿਅਕਤੀ ਨੂੰ ਗਰਮ ਕਰੋ। ਸਿੱਧੀ ਗਰਮੀ ਦੀ ਵਰਤੋਂ ਨਾ ਕਰੋ। ਨਿੱਘੇ ਕੰਬਲ, ਤੌਲੀਏ, ਲਪੇਟੀਆਂ, ਗਰਮ ਪਾਣੀ ਦੀਆਂ ਬੋਤਲਾਂ ਜਾਂ ਚਮੜੀ ਨਾਲ ਚਮੜੀ ਦੇ ਸੰਪਰਕ ਦੀ ਵਰਤੋਂ ਕਰੋ। ਵਿਅਕਤੀ ਦੀ ਮਾਲਿਸ਼ ਵਗੈਰਾ ਨਾ ਕਰੋ। ਵਿਅਕਤੀ ਨੂੰ ਸਥਿਰ ਰੱਖੋ। ਜੇ ਵਿਅਕਤੀ ਜਾਗਦਾ ਹੈ ਤਾਂ ਗਰਮ ਪੀਣ ਵਾਲੇ ਪਦਾਰਥ ਮਦਦ ਕਰ ਸਕਦੇ ਹਨ। ਸ਼ਰਾਬ ਨਾ ਦਿਓ। ਜੇਕਰ ਵਿਅਕਤੀ ਜਵਾਬ ਨਹੀਂ ਦੇ ਰਿਹਾ ਹੈ ਤਾਂ CPR ਦਿੱਤੀ ਜਾਣੀ ਚਾਹੀਦੀ ਹੈ। ਜਦੋਂ ਵਿਅਕਤੀ ਨੂੰ ਗਰਮ ਕੀਤਾ ਜਾ ਰਿਹਾ ਹੈ, ਕਦੇ ਵੀ ਇਹ ਨਾ ਸੋਚੋ ਕਿ ਉਹ ਵਿਅਕਤੀ ਮਰ ਗਿਆ ਹੈ। ਆਓ ਹੁਣ ਜਾਣਦੇ ਹਾਂ ਕਿ ਠੰਡੇ ਸਥਾਨਾਂ 'ਤੇ ਜਾਣ ਵਾਲੇ ਨਿਰਦੇਸ਼ਾਂ ਬਾਰੇ। ਜੇਕਰ ਤੁਸੀਂ ਕਿਸੇ ਠੰਡੇ ਸਥਾਨ 'ਤੇ ਜਾਣ ਵਾਲੇ ਸੈਲਾਨੀ ਹੋ ਤਾਂ ਤੁਹਾਨੂੰ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ? ਸ਼ੀਤ ਲਹਿਰ ਦੀ ਭਵਿੱਖਬਾਣੀ ਦਾ ਪਤਾ ਲਗਾਓ। ਸਥਾਨਕ ਹੈਲਪਲਾਈਨ ਨੰਬਰ ਆਪਣੇ ਕੋਲ ਰੱਖੋ। ਆਪਣੇ ਇਲੈਕਟ੍ਰੋਨਿਕ ਡਿਵਾਈਸਾਂ ਨੂੰ ਚਾਰਜ ਰੱਖੋ ਤਾਂ ਕਿ ਜੇਕਰ ਤੁਹਾਨੂੰ ਨੈੱਟਵਰਕ ਮਿਲਦਾ ਹੈ ਤਾਂ ਤੁਸੀਂ ਮਦਦ ਲਈ ਕਾਲ ਕਰ ਸਕਦੇ ਹੋ ਜਾਂ ਨਵੀਨਤਮ ਐਪਾਂ ਰਾਹੀਂ ਆਪਣਾ ਰਸਤਾ ਲੱਭ ਸਕਦੇ ਹੋ। ਜੇਕਰ ਤੁਸੀਂ ਠੰਢੀ ਲਹਿਰ ਵਿੱਚ ਫਸ ਜਾਂਦੇ ਹੋ ਤਾਂ ਭੋਜਨ ਅਤੇ ਪਾਣੀ ਦਾ ਭੰਡਾਰ ਰੱਖੋ। ਸਥਾਨਕ ਗਾਈਡ ਤੋਂ ਬਿਨਾਂ ਜੰਗਲੀ ਖੇਤਰ ਵਿੱਚ ਨਾ ਜਾਓ। ਇਸ ਦੇ ਨਾਲ ਅਸੀਂ ਇਸ ਮੋਡਿਊਲ ਦੇ ਅੰਤ ਵਿੱਚ ਆ ਗਏ ਹਾਂ। ਆਓ ਮੋਡਿਊਲ ਵਿੱਚ ਵਿਚਾਰੇ ਗਏ ਮੁੱਖ ਨੁਕਤਿਆਂ ਨੂੰ ਯਾਦ ਕਰੀਏ। ਇੱਕ ਠੰਢੀ ਲਹਿਰ ਉਦੋਂ ਬਣਦੀ ਹੈ ਜਦੋਂ ਵੱਡੀ ਮਾਤਰਾ ਵਿੱਚ ਠੰਢੀ ਹਵਾ ਇੱਕ ਖੇਤਰ ਤੋਂ ਦੂਜੇ ਖੇਤਰ ਵਿੱਚ ਬਦਲ ਜਾਂਦੀ ਹੈ।
ਹਾਈਪੋਥਰਮੀਆ ਅਤੇ ਫਰੋਸਟਬਾਈਟ ਅਤਿਅੰਤ ਠੰਡੇ ਮੌਸਮ ਦੇ ਦੋ ਮੁੱਖ ਪ੍ਰਭਾਵ ਹਨ, ਜਿਸ ਨਾਲ ਕਈ ਵਾਰ ਜਾਨ ਵੀ ਜਾ ਸਕਦੀ ਹੈ। ਆਮ ਚਿੰਨ੍ਹਾਂ ਅਤੇ ਲੱਛਣਾਂ ਵਿੱਚ ਨਜ਼ਰ ਦਾ ਨੁਕਸਾਨ, ਠੰਢ ਲੱਗਣਾ, ਪ੍ਰਤੀਕਿਰਿਆਸ਼ੀਲਤਾ ਹੌਲੀ, ਨਬਜ਼, ਸੁਸਤੀ ਆਦਿ ਸ਼ਾਮਲ ਹਨ। ਹਾਈਪੋਥਰਮੀਆ ਦਾ ਇਲਾਜ ਮਰੀਜ਼ ਨੂੰ ਨਿੱਘੇ ਅਤੇ ਸੁੱਕੇ ਵਾਤਾਵਰਣ ਵਿੱਚ ਰੱਖ ਕੇ ਗਰਮ ਪੀਣ ਵਾਲੇ ਪਦਾਰਥਾਂ ਆਦਿ ਨਾਲ ਕੀਤਾ ਜਾ ਸਕਦਾ ਹੈ। ਮਰੀਜ਼ ਨੂੰ ਠੰਢ ਤੋਂ ਦੂਰ ਰੱਖ ਕੇ ਅਤੇ ਪ੍ਰਭਾਵਿਤ ਜਗ੍ਹਾ 'ਤੇ ਸਾਫ਼ ਪੱਟੀਆਂ ਲਗਾ ਕੇ ਫਰੋਸਟਬਾਈਟ ਦਾ ਇਲਾਜ ਕੀਤਾ ਜਾ ਸਕਦਾ ਹੈ। ਠੰਡੇ ਮੌਸਮ ਵਿੱਚ ਹੋਣ ਵਾਲੀਆਂ ਇੰਜਰੀਜ਼ ਨੂੰ ਸਹੀ ਸਾਵਧਾਨੀਆਂ ਵਰਤ ਕੇ ਰੋਕਿਆ ਜਾ ਸਕਦਾ ਹੈ। ਹੁਣ ਵਿਸ਼ੇ ਬਾਰੇ ਤੁਹਾਡੀ ਸਮਝ ਦੀ ਜਾਂਚ ਕਰਨ ਦਾ ਸਮਾਂ ਆ ਗਿਆ ਹੈ। ਇਹ ਇੱਕ ਮੁਲਾਂਕਣ ਅਭਿਆਸ ਹੈ। ਹਰ ਸਵਾਲ ਦੇ ਅੰਕ ਬਰਾਬਰ ਹਨ। ਟੈਸਟ ਪਾਸ ਕਰਨ ਲਈ ਤੁਹਾਨੂੰ ਘੱਟੋ-ਘੱਟ 60% ਅੰਕ ਪ੍ਰਾਪਤ ਕਰਨ ਦੀ ਲੋੜ ਹੈ। ਸਵਾਲਾਂ ਨੂੰ ਧਿਆਨ ਨਾਲ ਪੜ੍ਹੋ ਅਤੇ ਉਚਿਤ ਵਿਕਲਪ ਚੁਣੋ। ਵਧਾਈਆਂ!